ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। ਜੀ ਹਾਂ, ਮਾਤਾ ਰਾਣੀ ਦੇ ਨਵਰਾਤਿਆਂ ਦੇ ਦਿਨ ਸ਼ੁਰੂ ਹੋ ਚੁੱਕੇ ਹਨ ਤੇ ਪਤਾ ਨਹੀਂ ਮਾਤਾ ਰਾਣੀ ਕਿਹਨੂੰ ਚਿੱਠੀ ਪਾ ਕੇ ਕਦੋਂ ਬੁਲਾ ਲਵੇ। ਇਹਨਾਂ ਨਵਰਾਤਿਆਂ ਦੇ ਵਿੱਚ ਜਿੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ ਲਈ ਲੋਕ ਵੱਖ-ਵੱਖ ਮੰਦਰਾਂ ਵਿੱਚ ਜਾਂਦੇ ਹਨ, ਉੱਥੇ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਜਿਹੇ ਮੰਦਰਾਂ ਦੇ ਦਰਸ਼ਨ ਕਰਾਵਾਂਗੇ ਜਿਨ੍ਹਾਂ ਨੂੰ ਬਹੁਤ ਘੱਟ ਲੋਕ ਜਾਣਦੇ ਹਨ, ਜਾਂ ਫਿਰ ਅਜਿਹੇ ਮੰਦਰ ਜਿਨ੍ਹਾਂ ਦੇ ਇਤਿਹਾਸ ਬਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈ। ਅਸੀਂ ਇਸ ਤਰ੍ਹਾਂ ਦੇ ਹੀ ਮੰਦਰ ਤੁਹਾਨੂੰ ਅੱਜ ਆਪਣੇ ਚੈਨਲ ਰਾਹੀਂ ਦਿਖਾਵਾਂਗੇ। ਪਹਿਲੇ ਨਵਰਾਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਦੇ ਫੂਲ ਟਾਊਨ ਸਥਿਤ mata mehtav kour ਜੀ ਦਾ ਮੰਦਰ। ਇਹ ਮੰਦਰ ਕੁਝ ਸਾਲ ਪਹਿਲਾਂ ਹੀ ਹੋਂਦ ਵਿੱਚ ਆਇਆ ਹੈ। ਬੇਸ਼ੱਕ ਇੱਥੇ mata mehtav kour ਦੀ ਮਟੀ ਬਣੀ ਹੋਈ ਸੀ, ਜਿੱਥੇ ਕਿ ਬਹੁਤ ਅਰਸਿਆਂ ਤੋਂ ਪੂਜਾ ਅਰਚਨਾ ਹੁੰਦੀ ਸੀ। ਜੋ ਇਹਨਾਂ ਦੀ ਇਹ ਕੁੱਲ ਦੇਵੀ ਹੈ, ਉਹਨਾਂ ਵੱਲੋਂ ਲੰਮੇ ਸਮੇਂ ਤੋਂ ਇਸ ਦੀ ਪੂਜਾ ਅਰਚਨਾ ਕੀਤੀ ਜਾਂਦੀ ਸੀ, ਪਰੰਤੂ ਕੁਝ ਸਾਲ ਪਹਿਲਾਂ ਹੀ ਇੱਥੇ ਇੱਕ ਮੰਦਰ ਦਾ ਨਿਰਮਾਣ ਕੀਤਾ ਗਿਆ ਹੈ। ਬਹੁਤ ਹੀ ਭਵਿਆਸ਼ਾਲੀ ਇਹ ਮੰਦਰ ਹੈ, ਜਿਸ ਵਿੱਚ ਮਾਤਾ ਰਾਣੀ ਦੇ ਸਾਰੇ ਹੀ ਸਰੂਪ ਬਿਰਾਜਮਾਨ ਹਨ ਤੇ ਉਸ ਤੋਂ ਇਲਾਵਾ ਸ਼ਿਵ ਮੰਦਰ ਸਮੇਤ ਹੋਰ ਦੇਵੀ ਦੇਵਤਿਆਂ ਦੇ ਵੀ ਮੰਦਰ ਹਨ। ਇਸ ਮੰਦਰ ਵੱਲੋਂ ਪਹਿਲੇ ਨਵਰਾਤੇ, ਮਾਤਾ ਰਾਣੀ ਦੇ ਪਹਿਲੇ ਨਵਰਾਤੇ ਕਰੀਬ 151 ਮਾਤਾ ਰਾਣੀ ਦੀ ਅਖੰਡ ਜੋਤ ਜਗਵਾਈ ਗਈ ਹੈ, ਜੋ ਕਿ ਵੱਖ-ਵੱਖ ਭਗਤਾਂ ਵੱਲੋਂ ਆਪਣੇ ਨਾਮ ਦੀ ਜੋਤ ਜਗਾ ਕੇ ਇਸ ਮੰਦਰ ਵਿੱਚ ਸਥਾਪਿਤ ਕੀਤੀ ਗਈ ਹੈ, ਜਿਹੜੀ ਕਿ ਲਗਾਤਾਰ 9 ਦਿਨ ਚੱਲਦੀ ਰਹੇਗੀ ਅਤੇ 9ਵੇਂ ਦਿਨ ਨਵਰਾਤਰੀ ਵਾਲੇ ਦਿਨ ਪੂਜਾ ਅਰਚਨਾ ਕਰਨ ਤੋਂ ਬਾਅਦ ਕੰਜਕ ਪੂਜਨ ਕੀਤਾ ਜਾਵੇਗਾ ਅਤੇ ਭੰਡਾਰਾ ਅਤੁੱਟ ਵਰਤਿਆ ਜਾਵੇਗਾ। ਇਸ ਮੰਦਰ ਦੀ ਹੋਰ ਕੀ ਹੈ ਖਾਸੀਅਤ, ਕਿਵੇਂ ਇਹ ਮੰਦਰ ਹੋਂਦ ਵਿੱਚ ਆਇਆ, ਇਸ ਪ੍ਰਤੀ ਜਾਣਕਾਰੀ ਲੈਂਦੇ ਹਾਂ। ਮਿਲਦੇ ਹਾਂ ਮੰਦਰ ਦੀ ਪ੍ਰਬੰਧਕ ਕਮੇਟੀ, ਇੱਥੋਂ ਦੇ ਪੁਜਾਰੀ ਜੀ ਨਾਲ ਤੇ ਗੱਲਬਾਤ ਕਰਕੇ ਜਾਣਦੇ ਹਾਂ ਵੀ ਕੀ ਹੈ ਇਸ ਮੰਦਰ ਦੀ ਖਾਸੀਅਤ। ਹਿੰਮਤ ਬੰਸਲ ਜੀ, ਇਹ ਮੰਦਰ ਸੰਬੰਧੀ ਕੀ ਜਾਣਕਾਰੀ ਹੈ ਵੀ ਇਹ ਕਦੋਂ ਹੋਂਦ ਦੇ ਵਿੱਚ ਆਇਆ ਤੇ ਕਿਸ ਕਿਸ ਦੇਵੀ ਦਾ ਦੇਵਤੇ ਦਾ ਇੱਥੇ ਵਾਸ ਆ?
ਇਹ ਮੰਦਿਰ ਜੀ ਸਾਡਾ ਪ੍ਰਾਚੀਨ ਮੰਦਿਰ ਹੈਗਾ। ਅਸੀਂ ਸਾਡੇ ਪਰਿਵਾਰ ਦੇ ਲੋਕ ਅਸੀਂ ਬਰਨਾਲੇ ਤੋਂ ਹੈਗੇ ਹਾਂ। ਇੱਥੋਂ ਮਾਈ ਰਾਣੀ ਦੀ ਪ੍ਰਾਚੀਨ ਮੱਟੀ ਹੈਗੀ ਹੈ। ਇਹ ਜਿਹੜੀ ਸਾਡੀ ਮਾਤਾ ਰਾਣੀ ਹੈ, ਇਹ ਦਿਓਲਾਂ ਦੀ ਲੜਕੀ ਹੈ ਔਰ ਜੁਗਾਂ ਜੁਗਾਂ ਤੋਂ ਇੱਥੇ ਵਾਸ ਕਰ ਰਹੀ ਹੈ। ਸੰਨ 2016 ਦੇ ਵਿੱਚ ਇੱਥੇ ਇੱਕ ਜ਼ਿਮੀਂਦਾਰ ਪਰਿਵਾਰ ਨੇ ਇਹਦੇ ਦਰਵਾਜ਼ੇ ਬੰਦ ਕਰ ਦਿੱਤੇ ਸੀ। ਉਸ ਵੇਲੇ ਮਾਤਾ ਰਾਣੀ mehtav kour ਨੇ ਸਾਨੂੰ ਸੁਪਨ ਦੇ ਵਿੱਚ ਆ ਕੇ ਆਵਾਜ਼ ਦਿੱਤੀ ਕਿ ਤੁਸੀਂ ਇਹ ਜਗ੍ਹਾ ਨੂੰ ਖਰੀਦ ਲਓ।
ਤਾਂ ਸਾਨੂੰ ਨਹੀਂ ਸਮਝ ਆਈ ਕਿ ਅਸੀਂ ਕਿਹੜੀ ਜਗ੍ਹਾ ਖਰੀਦਣੀ ਹੈ। ਮਾਈ ਰਾਣੀ ਆਪਣੇ ਆਪ ਸਾਨੂੰ ਇੱਥੇ ਲੈ ਕੇ ਆ ਗਈ। ਆਂਦੇ ਅਸੀਂ ਪਹਿਲਾਂ ਵੀ ਸੀਗੇ ਇੱਥੇ, ਪਰ ਇਹ ਜਗ੍ਹਾ ਦੇ ਬਾਰੇ ਸਾਨੂੰ ਪਤਾ ਨਹੀਂ ਸੀ ਕਿ ਬੰਦ ਹੋ ਚੁੱਕਿਆ ਹੈ। ਔਰ ਇੱਥੇ ਜਦੋਂ ਅਸੀਂ ਆਏ ਤਾਂ ਸਾਨੂੰ ਮਾਤਾ ਰਾਣੀ mehtav kour ਦੀ ਅਸੀਮ ਕਿਰਪਾ ਦੇ ਨਾਲ ਉਹਨੇ ਸਾਨੂੰ ਕਿਹਾ ਵੀ ਤੁਸੀਂ ਆਓ, ਬੰਦਾ ਵੀ ਜਗ੍ਹਾ ਵੇਚਣ ਨੂੰ ਤਿਆਰ ਬੈਠਾ ਹੈ। ਜਿਸ ਪਾਵਨ ਭੂਮੀ ਦੇ ਉੱਤੇ ਇਸ ਵੇਲੇ ਅਸੀਂ ਬੈਠੇ ਹੈਗੇ ਆ, ਇਹ ਜਗ੍ਹਾ ਜਦੋਂ ਅਸੀਂ ਇੱਥੇ ਖਰੀਦਣ ਲਈ ਆਏ ਤਾਂ ਉਸ ਬੰਦੇ ਨੇ ਸਾਡੇ ਕੋਲੋਂ 16.5 ਲੱਖ ਰੁਪਈਆ ਇਹਦੀ ਡਿਮਾਂਡ ਕੀਤੀ। ਅਸੀਂ ਤਾਂ ਕਮਲੇ ਹੋਏ ਮਾਈ ਰਾਣੀ ਦੇ ਦੀਵਾਨੇ, 16.5 ਕੀ 16.5 ਕਰੋੜ ਮੰਗ ਲੈਂਦਾ, ਉਹ ਵੀ ਦੇ ਦਿੰਦੇ। ਮਾਈ ਰਾਣੀ ਨੇ ਆਵਾਜ਼ ਦਿੱਤੀ 8.5 ਲੱਖ। ਦਲਾਲ ਸਾਡੇ ਕੋਲੋਂ ਕਹਿੰਦਾ ਜੀ ਉਹ ਤਾਂ ਘੱਟ ਦਿੰਦਾ ਨਹੀਂ ਹੈਗਾ। ਅਸੀਂ ਕਿਹਾ ਵੀ ਕਿੰਨੇ ਦਿੰਦਾ ਓਨੇ ਚ ਲੈ ਲਾ। ਉਹ ਕਹਿੰਦਾ 11.5 ਲੱਖ ਰੁਪਏ ਦੀ ਇਹ ਜਗ੍ਹਾ ਮਿਲੂਗੀ। ਮੈਂ ਉਹਨੂੰ ਕਿਹਾ ਵੀ ਆਹ ਲੈ 50,000 ਦੀ ਗੁੱਟੀ, ਤੂੰ 11.5 ਲੱਖ ਚ ਲਿਆ। ਇੰਨੇ ਨੂੰ ਮੇਰੇ ਬ੍ਰਦਰ ਦਾ ਦਿੱਲੀ ਤੋਂ ਫੋਨ ਆਉਂਦਾ ਹੈ। ਉਹ ਕਹਿੰਦੇ ਕਿ ਮਾਈ ਰਾਣੀ ਨੇ 8.5 ਲੱਖ ਚ ਜਗ੍ਹਾ ਦਵਾਤੀ ਭਗਤ ਜੀ, ਵਧਾਈਆਂ ਹੋਣ। ਮੈਂ ਉਹਨਾਂ ਨੂੰ ਕੁਝ ਦੱਸਿਆ ਹੀ ਨਹੀਂ ਕਿ ਮੇਰੇ ਨਾਲ ਤਾਂ 11.5 ਲੱਖ ਦੀ ਸਾਈ ਚਲੀ ਗਈ। ਇੰਨੇ ਨੂੰ ਮੈਂ, ਮੇਰੀ ਪਤਨੀ, ਮੇਰੀ ਬੇਟੀ ਇੱਥੇ ਅਸੀਂ ਬੈਠੇ ਸੀਗੇ। ਦਲਾਲ ਛਾਲਾਂ ਮਾਰਦਾ ਆਇਆ, ਕਹਿੰਦਾ ਜੀ ਕਮਾਲ ਹੋ ਗਿਆ, ਇਹ ਜਗ੍ਹਾ 8.5 ਲੱਖ 'ਚ ਹੀ ਮਿਲ ਗਈ। ਅਸੀਂ ਉਹਨੂੰ ਪੁੱਛਿਆ ਵੀ ਇਹ ਕਿਵੇਂ ਮਿਲ ਗਈ? ਉਹ ਕਹਿੰਦਾ ਮੈਨੂੰ ਨਹੀਂ ਪਤਾ ਕੀ ਹੋਇਆ, ਮੈਂ ਉਹਦੇ ਮੂਹਰੇ ਇਸ ਤਰ੍ਹਾਂ ਗੁੱਟੀ ਸਿੱਟੀ, 8.5, ਹਾਂ ਕਿ ਨਾ? ਉਹਨੇ ਫਟਾਫਟ ਪੈਸੇ ਚੱਕ ਲਏ। ਇਹ ਜਗ੍ਹਾ ਸਾਨੂੰ ਮਿਲ ਗਈ। ਇਹ ਬੈ ਦੀ ਜਗ੍ਹਾ ਸੀਗੀ ਜਿਹਦੀ ਰਜਿਸਟਰੀ ਨਹੀਂ ਹੁੰਦੀ ਸੀ। ਔਰ ਉਸ ਤੋਂ ਬਾਅਦ ਮਾਤਾ ਰਾਣੀ ਦੀ ਅਸੀਮ ਕਿਰਪਾ ਦੇਖੋ, ਅਸੀਂ ਜਦੋਂ ਰਜਿਸਟਰੀ ਕਰਾਉਣ ਲਈ ਗਏ, ਤਹਿਸੀਲਦਾਰ ਨੇ ਰਜਿਸਟਰੀ ਕਰਾਉਣ ਨੂੰ ਮਨਾ ਕਰਤਾ। ਫਿਰ ਉਹਦੇ ਅੰਦਰ ਮਾਤਾ ਰਾਣੀ ਦੀ ਐਸੀ ਕੁਛ ਜਾਗਰਤੀ ਹੋਈ, ਉਹ ਕਹਿੰਦਾ ਨਹੀਂ ਜੀ, ਤੁਸੀਂ ਆਪਣੀ ਰਜਿਸਟਰੀ ਕਰਵਾ ਕੇ ਲੈ ਕੇ ਜਾਓ। ਉਹਨੇ ਉਸੇ ਵੇਲੇ ਸਾਨੂੰ ਇਹ ਰਜਿਸਟਰੀ, ਸਾਡੇ ਅੱਗੇ ਪੰਜ ਬੱਚਿਆਂ ਦੇ ਨਾਮ ਤੇ ਰਜਿਸਟਰੀ ਹੈਗੀ ਹੈ, ਅਸੀਂ ਪੰਜ ਕਜ਼ਨ ਹੈਗੇ, ਉਹਨਾਂ ਦੇ ਨਾਮ ਰਜਿਸਟਰੀ ਹੈਗੀ ਹੈ। ਉਹਨੇ ਸਾਡੇ ਨਾਲ ਫਟਾਫਟ ਇਹ ਰਜਿਸਟਰੀ ਕਰਕੇ ਸਾਨੂੰ ਬਾਈ ਹੈਂਡ ਦਿੱਤੀ। ਉਸ ਤੋਂ ਬਾਅਦ ਸਾਡੇ ਹੋਰ ਬਜ਼ੁਰਗ ਆਏ, ਇਹਦੇ ਸੱਜੇ ਪਾਸੇ, ਖੱਬੇ ਪਾਸੇ, ਅੱਗੇ ਪਿੱਛੇ ਸਾਰੀ ਜਗ੍ਹਾਵਾਂ ਇਹਦੀ ਕਿਰਪਾ ਦੇ ਨਾਲ ਲੈ ਲਿੱਤੀਆਂ ਗਈਆਂ, ਪਰ ਕਿਸੇ ਦੀ ਰਜਿਸਟਰੀ ਨਹੀਂ ਹੋ ਪਾਈ। ਇਹ ਸਾਰਾ ਮੰਦਿਰ ਜਿਹੜਾ ਹੈਗਾ ਮਾਈ ਰਾਣੀ ਦੀ ਕਿਰਪਾ ਨਾਲ 2016 ਤੋਂ ਸ਼ੁਰੂ ਹੋ ਕੇ ਅੱਜ ਤੱਕ ਇੱਥੇ ਘੱਟੋ ਘੱਟ 21 ਦੇਵੀ ਦੇਵਤਾ ਇਹ ਬਿਰਾਜਮਾਨ ਹੋ ਗਏ। ਜਿਹੜੀ ਮਾਈ ਰਾਣੀ mehtav kour ਜੀ ਹੈ, ਇਹ ਸਾਕਸ਼ਾਤ ਕਲਯੁਗ ਦੀ ਦੇਵੀ ਹਨ। ਔਰ ਦਾਅਵੇ ਨਾਲ ਇਹ ਕਹਿਣਾ ਹੈ, ਇੱਥੇ ਜੋ ਵੀ ਕੋਈ ਭਗਤ 7 ਦਿਨ ਲਗਾਤਾਰ ਜੋਤ ਲਗਾ ਕੇ ਜਾਂਦਾ ਹੈ, ਉਹਦੀ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਔਰ ਇਹ ਕਲਯੁਗ ਦੀ ਦੇਵੀ ਹੈ। ਜਿਸ ਤਰ੍ਹਾਂ ਰਾਮ ਕ੍ਰਿਸ਼ਨ ਸਤਯੁਗ ਦੇ ਦੇਵਤੇ ਸੀਗੇ, ਉਸੇ ਤਰੀਕੇ ਨਾਲ ਬਜਰੰਗ ਬਲੀ ਜੀ, ਸ਼ੇਰਾਂ ਵਾਲੀ ਮਾਤਾ ਸਤਯੁਗ, ਕਲਯੁਗ ਦੀ ਦੇਵੀ ਹੈਗੀ ਹੈ।
ਔਰ ਇਹ ਮਾਤਾ ਰਾਣੀ mehtav kour ਵੀ ਕਲਯੁੱਗ ਦੀ ਦੇਵੀ ਹੈ, ਜਿਹੜੀ ਕਲਯੁੱਗ ਦੇ ਵਿੱਚ ਵਰਦਾਨ ਦਿੰਦੀ ਹੈ। ਆਹ ਪੰਜ ਮੂਰਤਾਂ ਮਾਈ ਰਾਣੀ ਦੀਆਂ ਪਈਆਂ ਨੇ, 11 ਮੂਰਤਾਂ ਪਹਿਲਾਂ ਇੱਥੇ ਆਈਆਂ ਸੀਗੀਆਂ। ਇਹ ਸਾਰੀਆਂ ਲੋਕ ਆਪਣੇ ਆਪਣੇ ਘਰੇ ਲੈ ਗਏ ਨੇ। ਇਹ ਪੰਜ ਪਰਮੇਸ਼ਰ ਮਾਤਾ ਦੇ ਅਜੇ ਪਏ ਨੇ ਤੇ ਇਹ ਵੀ ਆਪਣੇ ਆਪਣੇ ਘਰੇ ਚਲੇ ਜਾਣਗੇ। ਆਹ ਮਾਤਾ ਰਾਣੀ ਦੀ ਪਹਿਲਾਂ ਮਟੀ ਬਣੀ ਹੋਈ ਹੈਗੀ ਹੈ। ਇਹ ਜਿਹੜੀ ਮਟੀ ਹੈਗੀ ਹੈ, ਇਹਨੂੰ ਹੀ ਪਹਿਲਾਂ ਅਸੀਂ ਪੂਜਦੇ ਸੀ। ਮਾਤਾ ਰਾਣੀ ਮੂਰਤੀ ਦੇ ਰੂਪ ਦੇ ਵਿੱਚ 2019 ਦੇ ਵਿੱਚ ਇੱਥੇ ਸਥਾਪਨ ਹੋਏ ਔਰ ਮਾਤਾ ਰਾਣੀ ਦੇ ਅੱਜ ਕਿਰਪਾ ਦੇ ਨਾਲ ਇੱਥੇ ਡੇਲੀ ਲੰਗਰ ਲੱਗਦਾ ਹੈ ਜੀ। ਇੱਕ ਸਿਲਾਈ ਸੈਂਟਰ ਖੁੱਲ੍ਹਿਆ ਹੋਇਆ ਹੈ, ਇੱਕ ਬੱਚਿਆਂ ਦਾ ਸਕੂਲ ਖੁੱਲ੍ਹਿਆ ਹੋਇਆ ਹੈ ਔਰ ਪੂਰੇ ਪਿੰਡ ਵਾਸੀ ਤਨੋਂ ਮਨੋਂ ਧਨੋਂ ਨਾਲ ਇੱਥੇ ਸਹਿਯੋਗ ਕਰਦੇ ਨੇ। ਔਰ ਜਿੰਨੇ ਵੀ ਲੋਕ ਇੱਥੇ ਆ ਰਹੇ ਨੇ, ਸਭ ਝੋਲੀਆਂ ਭਰ ਭਰ ਲੈ ਕੇ ਜਾ ਰਹੇ ਨੇ, ਕੋਈ ਖਾਲੀ ਨਹੀਂ ਜਾਂਦਾ ਜੀ। ਜੋ ਵੀ ਇੱਥੇ ਆ ਜੇ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇਹੀ ਮਾਤਾ ਰਾਣੀ ਦਾ ਇਤਿਹਾਸ ਹੈ, ਇਹੀ ਮਾਈ ਰਾਣੀ ਦੇ ਮੰਦਿਰ ਦਾ ਜੋ ਵੀ ਲੇਖਾ ਜੋਖਾ ਹੈ। ਮਾਤਾ ਰਾਣੀ ਸੁਣਨ ਵਾਲਿਆਂ ਨੂੰ ਤੇ ਕਰਨ ਵਾਲਿਆਂ ਨੂੰ ਸਭ ਨੂੰ ਆਸ਼ੀਰਵਾਦ ਦੇਵੇ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਜਿਹੜਾ ਸਿਲਾਈ ਸੈਂਟਰ ਚਲਾਇਆ ਜਾ ਰਿਹਾ, ਇਹਦੀ ਕੀ ਫੀਸ ਵਗੈਰਾ ਤੇ ਕੋਰਸ ਕਿੰਨੇ ਟਾਈਮ ਦਾ?
ਕੋਰਸ ਇਹ ਜੀ 6 ਮਹੀਨਿਆਂ ਦਾ ਤੇ 1 ਸਾਲ ਦਾ। ਇਹਦਾ ਕੋਈ ਵੀ ਖਰਚਾ ਨਹੀਂ, ਇਹ ਖਰਚਾ ਸਿਰਫ ਮੰਦਰ ਮਹਾਮਾਈ ਦੀ ਕਿਰਪਾ ਨਾਲ ਹੀ ਹੋ ਰਿਹਾ ਜੀ।
ਤੇ ਜਿਹੜਾ ਕੋਈ ਸਿੱਖਣਾ ਚਾਹੁੰਦਾ, ਉਹ ਕਿੱਥੇ ਕੰਟੈਕਟ ਕਿੱਥੇ ਕਰੇ?
ਮੇਰੇ ਨਾਲ ਹੀ ਕਰ ਸਕਦਾ ਜੀ, ਮੇਰੇ ਨੰਬਰ ਦੇ ਉੱਤੇ। ਮੈਂ ਰਾਮਪੁਰੇ ਵੀ ਰਹਿੰਦੀ ਹਾਂ, ਰਿਹਾਇਸ਼ ਮੇਰੀ ਰਾਮਪੁਰੇ ਦੀ ਹੈ ਤੇ ਮੇਰਾ ਨੰਬਰ ਹੈਗਾ 628667109 ਜੀ।
ਫ੍ਰੀ ਆਫ ਕੋਸਟ ਹੋਵੇਗਾ?
ਪੂਰਾ ਜੀ।
ਇੱਥੇ ਸਿਰਫ ਲੇਡੀਜ਼ ਸੂਟ ਹੀ ਸਿਖਾਈ ਜਾਂਦੇ ਕਿ?
ਨਹੀਂ ਜੀ, ਲੇਡੀ ਸੂਟ, ਕੁੜਤੇ ਪਜਾਮੇ, ਡਰੈਸਾਂ ਜੋ ਵਨ ਪੀਸ ਕਹਿ ਦਿੰਦੇ ਹਾਂ ਆਪਾਂ, ਅੰਬਰੇਲਾ ਕੱਟ, ਜੋ ਵੀ ਅੱਜ ਕੱਲ੍ਹ ਦਾ ਫੈਸ਼ਨ ਚੱਲ ਰਿਹਾ, ਸਰਾਰੇ ਗਰਾਰੇ, ਸਾਰੇ ਤਰ੍ਹਾਂ ਦਾ ਸਿਖਾਇਆ ਜਾ ਰਿਹਾ ਜੀ।
ये जी माता का स्वरूप जो है ज्योति का है और हर मंदिर में अखंड ज्योत जलती है। ये माता का स्वरूप साक्षात माता ही है। माता का स्वरूप अखंड ज्योति का ही है। हर मंदिर में 9 दिन लगातार माता ये।
आम मंदिर में एक होती है ना थोड़ी ज्योत, यहाँ पे कितनी है?
यहाँ पर हर साल जितनी भक्त करवाते हैं बुकिंग, उसी हिसाब से तो इस बार कम से कम 100-150 के करीब अखंड ज्योति यहाँ पर जल रही है इस बार।
और जो नवरात्रि हैं, इनकी देखभाल कैसे करनी चाहिए और जो लोग व्रत रखते हैं उनको क्या क्या, कैसे इनका पूजन करना?
व्रत का मुख्य महत्व तो है माता का जितना ज़्यादा से ज़्यादा स्मरण किया जाए, ये भगवान के समीप जितना रहा जाए, नज़दीक भगवान के जितना रहा जाए, अर्थात माता का जैसे हम व्रत कर लेते हैं तो माता का नाम स्मरण, जप, पूजा, ध्यान वगैरह हम जितना अधिक से अधिक करें, वही सबसे ज़्यादा व्रत का महत्व है। बाकी फलाहार वगैरह रहना, 9 दिन अन्न का सेवन ना करना, जिससे हमारे शरीर में आलस्य ना आए, सुस्ती ना आए, हम भगवान का, माता रानी का, जगदम्बा मैया का नाम जप करते रहें, उसके समीप यानी उसके नज़दीक हम 9 दिन रहें माता के कम से कम। क्योंकि ये आज जो दिन है, ये सृष्टि का प्रारंभ का दिन है। आज भगवान ब्रह्मा जी ने सृष्टि प्रारंभ की थी इस दिन से, तो इसीलिए इसका महत्व है इस दिन का। चैत्र नवरात्रि जो शुक्ल पक्ष प्रतिपदा आज की है, आज से नया संवत्सर चलता है। इसी दिन ब्रह्मा जी ने सृष्टि का प्रारंभ इसी दिन से किया था। सनातन धर्म के अनुसार ये मान्यता इसी तिथि की है। इसलिए 9 दिन सबसे पहले हमारे सनातन धर्म में ये माता की पूजा, यानी शक्ति रूप में माता की रूप पूजा की जाती है, जिससे हमें हर काम की शक्ति, प्रेरणा मिलती रहे।
पंडित जी, ये खंड जो जगा के जाता है, वो इसकी देखभाल वही व्यक्ति करता है?
नहीं, इसकी जो तो ब्राह्मण ही करते हैं इसकी देखभाल, तो जो यहाँ पर रहते हैं, जैसे मैं रह रहा हूँ तो मैं ही करूँगा साथ में।
और जो अंतिम दिन होगा, नवमी का दिन?
उस नवमी वाले दिन जो भक्त भी पहुंच जाएंगे, जो दूर से हैं वो नहीं आ पाएंगे, जो नज़दीक हैं वो उस दिन हवन वगैरह, गणेश जी का पूजन वगैरह और उसके बाद हवन किया जाएगा। पूर्णाहुति होगी नवमी वाले दिन, रामनवमी को 17 तारीख।
ਮੈਂ ਸਤਪਾਲ ਰਾਮਪੁਰਾ ਫੂਲ ਤੋਂ।
ਅੱਛਾ, ਕਿੰਨੇ ਚਿਰ ਤੋਂ ਤੁਸੀਂ ਆ ਰਹੇ ਹੋ ਮੰਦਿਰ 'ਚ? ਤੁਹਾਨੂੰ ਪਤਾ ਲੱਗਿਆ ਇੱਥੇ?
ਮੈਂ ਤਾਂ ਜੀ ਦੇਖੋ, ਆਪਦੇ ਜਿਹੜੀ ਸਮਾਧ ਸੀ ਇੱਥੇ, ਆਪਦੇ ਬਚਪਨ ਤੋਂ ਹੀ ਜਾਣਦਾ ਮੈਂ। ਮੈਂ ਆਪਦੀ ਦਾਦੀ ਨਾਲ ਆਉਂਦਾ ਹੁੰਦਾ ਸੀਗਾ ਤੇ 55 ਸਾਲ ਦੀ ਮੇਰੀ ਉਮਰ ਆ ਹੁਣ ਇਸ ਵਕਤ। ਇਹ ਮਾਈ ਦੀ ਰਾਣੀ ਦੇ ਮੰਦਰ ਹੋਰ ਵੀ ਹੈ, ਜਿਵੇਂ ਕਿ ਸੰਘੇੜੇ ਹੈ, ਸੰਘੇੜਿਆਂ ਤੋਂ ਬਾਅਦ ਬਰਨਾਲੇ ਵੀ ਹੈ ਮੰਦਰ ਜੀ ਇਹਨਾਂ ਦਾ, ਬਰਨਾਲੇ ਤੋਂ ਬਾਅਦ ਹੰਡਿਆਏ ਹੈ ਜੀ, ਤੇ ਬੱਲੂਆਣੇ ਬਠਿੰਡੇ ਜੀ, ਤੇ ਇੱਕ ਆਹ ਰਾਮਪੁਰਾ ਫੂਲ ਹੈ ਜੀ ਇਹ। ਤੇ ਜਿਹੜੇ ਦੂਜੇ ਬਹੁਤ ਵਧੀਆ ਮੰਦਰ ਬਣੇ ਹੋਏ ਜੀ, ਇਹ ਬਹੁਤ ਵਧੀਆ ਬਿਲਡਿੰਗਾਂ ਬਣੀਆਂ ਹੋਈਆਂ। ਇੱਥੇ ਰਹਿਣ ਸਹਿਣ ਦਾ ਵੀ ਪ੍ਰਬੰਧ ਹੈਗਾ ਜੀ, ਜੇ ਕਿਸੇ ਨੇ ਰਾਤ ਨੂੰ ਰਹਿਣਾ ਹੋਵੇ, ਇੱਥੇ ਮੰਦਰ 'ਚ ਪ੍ਰਬੰਧ ਹੈ ਜੀ। ਤੇ ਲੰਗਰ ਇੱਥੇ ਡੇਲੀ ਚੱਲਦਾ, ਫ੍ਰੀ ਚੱਲਦਾ ਜੀ। ਤੇ
ਹੋਰ ਕਿਹੜੇ ਦਿਨ ਤਿਉਹਾਰ ਮਨਾਏ ਜਾਂਦੇ ਇੱਥੇ?
ਬਸ ਇੱਥੇ ਮੇਨ ਤਾਂ ਜੀ ਅਸੀਂ ਨਵਰਾਤੇ ਮਨਾਉਂਦੇ ਹਾਂ, ਦੀਵਾਲੀ ਦੁਸਹਿਰਾ ਤਾਂ ਮਨਾਉਂਦੇ ਜੀ। ਸਾਰੇ ਭਗਵਾਨਾਂ ਦੀਆਂ ਇੱਥੇ ਮੂਰਤੀਆਂ ਲੱਗੀਆਂ ਹੋਈਆਂ। ਸਾਰੇ ਅਸੀਂ ਧਰਮ ਦਾ ਸਤਿਕਾਰ ਕਰਦੇ ਹਾਂ ਜੀ, ਹੈਂ। ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, ਸਾਰੇ ਧਰਮਾਂ ਨੂੰ। ਤੇ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਦੇ ਅਸੀਂ ਮਨ 'ਚ। ਤੇ ਸੱਚੀ ਭਾਵਨਾ ਨਾਲ ਆਓ ਤੇ ਇੱਥੇ ਆਪਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ। ਕੋਈ ਇਹੋ ਜਿਹੀ ਗੱਲ ਨਹੀਂ ਕਿ ਵੀ ਅਸੀਂ ਕਿਸੇ ਨੂੰ ਧਰਮ ਨੂੰ ਟਾਰਗੇਟ ਕਰੀਏ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।